ਰਵਿੰਦਰ ਉਰਫ ਰਵੀ ਨਾਂ ਦਾ ਵਿਅਕਤੀ ਹੈਗਾ, ਇਹ ਸਦਰ ਪੱਟੀ ਦਾ ਰਹਿਣ ਵਾਲਾ ਹੈ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸਿਓਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਸੀ। ਹੁਣ ਤੱਕ ਇਸ ਮੁਕੱਦਮੇ 'ਚ ਤਫਤੀਸ਼ ਦੌਰਾਨ ਸਾਡੇ ਕੋਲ ਚਾਰ ਹੈਂਡ ਗ੍ਰੇਨੇਡਸ ਜਿਹੜੇ ਅਸੀਂ ਬਰਾਮਦ ਕਰ ਲਏ ਨੇ। ਬਾਕੀ ਅਸੀਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜੇ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨਾਲ ਸਾਂਝੀ ਕਰਾਂਗੇ। ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣਾ ਹੈ ਤੇ ਕੋਈ ਵੀ ਮਾੜੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਇਸੇ ਤਹਿਤ ਸਾਡੇ ਮਾਣਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਨੇ ਸਾਡੀਆਂ ਟੀਮਸ ਬਣਾਈਆਂ ਨੇ। ਉਸੇ ਤਹਿਤ ਕੰਮ ਕਰਦੇ ਆ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ, ਡੀਐਸਪੀ ਅਟਾਰੀ ਤੇ ਐਸਐਚਓ ਘਰਿੰਡਾ ਨੇ ਬੀਤੇ ਦਿਨੀ ਇੱਕ ਐਫਆਈਆਰ ਨੰਬਰ 306 ਰਜਿਸਟਰ ਕੀਤੀ ਸੀਗੀ, ਜਿਹਦੇ 'ਚ ਇੱਕ ਰਵਿੰਦਰ ਉਰਫ ਰਵੀ ਨਾਂ ਦਾ ਵਿਅਕਤੀ ਹੈਗਾ, ਇਹ ਸਦਰ ਪੱਟੀ ਦਾ ਰਹਿਣ ਵਾਲਾ ਹੈ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸਿਓਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਸੀਗੇ। ਇਸੇ ਲੜੀ 'ਚ ਅੱਗੇ ਕੰਮ ਕਰਦਿਆਂ ਹੋਇਆਂ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇੱਕ ਹੋਰ ਇਹਦਾ ਸਾਥੀ ਦੋਸ਼ੀ ਹਰਪ੍ਰੀਤ ਏਲੀਅਸ ਹੈਪੀ ਏਲੀਅਸ ਮਿਲਖਾ, ਇਹ ਭਿੱਖੀਵਿੰਡ ਦਾ ਰਹਿਣ ਵਾਲਾ ਤਰਨਤਾਰਨ ਦਾ, ਇਹਦੇ ਕੋਲੋਂ ਵੀ ਜਦੋਂ ਇਹਨੂੰ ਅਸੀਂ ਅਰੈਸਟ ਕੀਤਾ, ਇਹਦੀ ਪੁੱਛਗਿੱਛ ਕੀਤੀ, ਇਹਦੇ ਕੋਲੋਂ ਵੀ ਸਾਨੂੰ ਦੋ ਹੈਂਡ ਗ੍ਰੇਨੇਡ ਹੋਰ ਬਰਾਮਦ ਹੋਏ ਨੇ। ਹੁਣ ਤੱਕ ਇਸ ਮੁਕੱਦਮੇ 'ਚ ਤਫਤੀਸ਼ ਦੌਰਾਨ ਸਾਡੇ ਕੋਲ ਚਾਰ ਹੈਂਡ ਗ੍ਰੇਨੇਡਸ ਜਿਹੜੇ ਅਸੀਂ ਬਰਾਮਦ ਕਰ ਲਏ ਨੇ ਤੇ ਬਾਕੀ ਵੀ ਜਿਹੜੀ ਤਫਤੀਸ਼ ਹੈ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ, ਸਖਤੀ ਨਾਲ ਕਰ ਰਹੇ ਹਾਂ।
ਸਰ, ਕਿੱਥੇ ਵਰਤੇ ਜਾਂਦੇ ਸੀ ਹੈਂਡ ਗ੍ਰੇਨੇਡ, ਜਿਹੜਾ ਪੁੱਛਗਿੱਛ ਦੇ ਦੌਰਾਨ ਪਤਾ ਲੱਗਾ ਤੁਹਾਨੂੰ?
ਜਿਹੜਾ ਸਾਨੂੰ ਹਜੇ ਤੱਕ ਸਾਹਮਣੇ ਆਇਆ, ਇਹਨਾਂ ਨੂੰ ਜਿਹੜੇ ਆਈਐਸਆਈ ਦੇ ਏਜੰਟਸ ਨੇ, ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕੋਰੀਅਰ ਜਿਹੜਾ ਹੈਗਾ ਇਹ ਸਮਾਨ ਪਿਕ ਕਰਨ ਵਾਸਤੇ ਭੇਜਿਆ ਸੀ, ਜਿਹੜੇ ਇਹ ਕਨਸਾਈਨਮੈਂਟ ਡਰੋਨ ਰਾਹੀਂ ਆਈ ਸੀਗੀ, ਤੇ ਫਰਦਰ ਇਹਨਾਂ ਨੂੰ ਫਿਲਹਾਲ ਇਹਨਾਂ ਕੋਲ ਸਟੋਰ ਕਰਾਇਆ ਹੋਇਆ ਸੀਗਾ ਤੇ ਇਹਨਾਂ ਨੂੰ ਦੱਸਿਆ ਜਾਣਾ ਸੀਗਾ ਕਿ ਕਿਹੜਾ ਟਾਰਗੇਟ ਹੋਏਗਾ। ਬਾਕੀ ਅਸੀਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜੇ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨਾਲ ਸਾਂਝੀ ਕਰਾਂਗੇ।
ਸਰ, ਇਹ ਸਿਰਫ ਸਪਲਾਇਰ ਹੈਗੇ ਸੀ ਜਾਂ ਟਾਰਗੇਟ ਦੇ ਉੱਤੇ ਇਹਨਾਂ ਨੇ ਹਿੱਟ ਕਰਨੇ ਸੀ?
ਫਿਲਹਾਲ ਜਿਹੜਾ ਸਾਡੇ ਕੋਲ ਸਾਹਮਣੇ ਆਇਆ ਉਹ ਇਹ ਹੈ ਕਿ ਇਹਨਾਂ ਕੋਲ ਸਟੋਰ ਵੀ ਹੋਏ ਸੀ, ਇਹ ਪਿਕ ਕਰਕੇ ਲੈ ਕੇ ਆਏ ਸੀਗੇ ਤੇ ਇਹਨਾਂ ਨੂੰ ਟਾਰਗੇਟ ਵੀ ਦਿੱਤੇ ਜਾਣੇ ਸੀਗੇ। ਤੇ ਬਾਕੀ ਜੋ ਵੀ ਸਾਡੇ ਕੋਲ ਤੱਥ ਸਾਹਮਣੇ ਆਣਗੇ, ਅਸੀਂ ਤੁਹਾਡੇ ਸਾਹਮਣੇ ਜ਼ਰੂਰ ਸਾਂਝੇ ਕਰਾਂਗੇ।
ਸਰ, ਥਾਣਾ ਤੇ ਨਹੀਂ ਕੋਈ ਟਾਰਗੇਟ ਸਰ?
ਦੀਵਾਲੀ ਦਾ ਤਿਉਹਾਰ ਲੱਗ ਲੱਗ ਆ ਰਿਹਾ।
ਕੋਈ ਥਾਣਾ ਵੀ ਟਾਰਗੇਟ ਸੀਗਾ ਇਹਨਾਂ ਦਾ?
ਸਰ, ਟਾਰਗੇਟ ਕੀ ਸੀਗਾ ਇਹਨਾਂ ਦਾ?
ਇਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਬੜੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਬੜੀ ਬਰੀਕੀ ਨਾਲ ਇੰਟਰੋਗੇਸ਼ਨ ਇਹਨਾਂ ਦੀ ਕਰ ਰਹੇ ਹਾਂ। ਇਸੇ ਸਦਕਾ ਸਾਨੂੰ ਇਹਦਾ ਜਿਹੜਾ ਬੈਕਵਰਡ ਲਿੰਕੇਜ ਹਰਪ੍ਰੀਤ ਨਾਂ ਦਾ ਵਿਅਕਤੀ ਵੀ ਅਸੀਂ ਫਿਗਰ ਆਊਟ ਕੀਤਾ ਹੈ। ਇਹਦੇ ਹੋਰ ਵੀ ਅਸੀਂ ਸਾਥੀ ਫਿਗਰ ਆਊਟ ਕਰ ਰਹੇ ਹਾਂ। ਜਿਹੜੇ ਇਹਨਾਂ ਦੇ ਹੈਂਡਲਰ ਸੀ, ਉਹਨਾਂ ਦੇ ਵੀ ਤਹਿ ਤੱਕ ਅਸੀਂ ਪਹੁੰਚਾਂਗੇ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਮਿਲੇ ਹੋਣਗੇ, ਜੋ ਸਾਨੂੰ ਇਹ ਦੱਸਣਗੇ, ਅਸੀਂ ਤੁਹਾਨੂੰ ਜਿਹੜੇ ਹੈਗੇ ਆ ਫਰਦਰ ਪੀਸੀ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ।
ਜਿਹੜੀ ਪਾਕਿਸਤਾਨੀ ਇਕਾਈ ਦੱਸੀ ਗਈ ਟਾਈਗਰ, ਸਰ, ਕਿੰਨਾ ਕੁ ਚਿਰ ਤੋਂ ਸੰਬੰਧ ਸਰ ਜੀ?
ਇਹਨਾਂ ਦੇ ਇੱਕ ਸੀਗੇ, ਇੱਕ ਚਾਚਾ ਸੀਗਾ ਇਹਦਾ ਰਵਿੰਦਰ ਦਾ, ਜਿਹੜਾ ਪਹਿਲਾਂ ਵੀ ਇਹਨਾਂ ਨਾਲ ਟੱਚ 'ਚ ਸੀਗਾ, ਜਿਹਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ।
ਤੇ ਉਹਦੇ ਰਾਹੀਂ ਫਿਰ ਇਹ ਫਰਦਰ ਆਪ ਉਹਨਾਂ ਦੇ ਜਿਹੜੇ ਐਂਟੀਟੀ ਦੇ ਟੱਚ 'ਚ ਆਇਆ। ਇਹਨੂੰ ਕਰੀਬ 1 ਸਾਲ ਹੋ ਚੁੱਕਾ ਇਹਦੇ ਨਾਲ ਗੱਲ ਕਰਦਿਆਂ ਹੋਇਆਂ, ਤੇ ਇਹ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਫਿਰ ਉਹਨਾਂ ਨੇ ਦਿੱਤਾ ਸੀ।
ਜਿਹੜਾ ਮੋਟਰਸਾਈਕਲ ਤੇ ਸਰ ਇਹਦਾ ਜਦੋਂ ਕਾਬੂ ਕੀਤਾ, ਕੋਈ ਚੋਰੀ ਦਾ ਜਾਂ ਕੋਈ?
ਇਹ ਵੀ ਅਸੀਂ ਬਿਲਕੁਲ ਬਾਰੀਕੀ ਨਾਲ ਏਜੰਸੀ ਤੋਂ ਪਤਾ ਕਰਾ ਰਹੇ ਹਾਂ ਕਿ ਕਿਹੜਾ ਕਿਹੜਾ ਇਹਨਾਂ ਨੇ ਇਹਨਾਂ ਦੇ ਮੋਟਰਸਾਈਕਲ ਕਿੱਥੋਂ ਇਹਨਾਂ ਨੇ ਲੈਤਾ, ਪਰਚੇਸ ਕੀਤਾ। ਇਹ ਵੀ ਅਸੀਂ ਪੂਰੀ ਤਹਿ ਤੱਕ ਪਹੁੰਚੇ।
ਸਰ, ਰਵੀ ਨੇ ਇਹ ਡਰੋਨ ਦਾ ਹੀ ਮੰਗਵਾਏ ਸੀ। ਇੱਕ ਤੇ ਦੱਸਿਓ, ਸੈਕੰਡਲੀ ਇਹਨੇ ਮਿਲ ਕੇ ਨੂੰ ਦੇਖਦੇ ਸੀਗੇ ਕਿ ਅੱਗੇ ਜਾ ਕੇ ਦਿਆ? ਔਰ ਪਲੱਸ ਮੈਂ ਇੱਕ ਸਪੈਸੀਫਿਕ ਪੁੱਛਦਾ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਪੁਲਿਸ ਦੇ ਥਾਣੇ ਜਾਂ ਕੋਈ ਇਸ ਤਰ੍ਹਾਂ ਦੇ, ਇਹ ਨਹੀਂ ਇਹਨਾਂ ਦੇ ਕਿਤੇ ਕਿ ਇਹਦੇ ਥਰੂ ਕਰਨੇ ਹੋਣ ਜਾਂ ਇਹਨਾਂ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਰੋਨ ਰਾਹੀਂ ਕੰਸਾਈਨਮੈਂਟ ਆਈ ਸੀਗੀ। ਰਵਿੰਦਰ ਤੇ ਮਿਲਖਾ ਹਰਪ੍ਰੀਤ ਇਹ ਇਕੱਠੇ ਸਾਥੀ ਸੀਗੇ।
ਓਕੇ।
ਇਹਨਾਂ ਨੇ ਜਿਹੜੀ ਕੰਸਾਈਨਮੈਂਟ ਆ ਆਪ ਰਿਟਰੀਵ ਕੀਤੀ ਸੀਗੀ। ਇੱਕ ਰਵਿੰਦਰ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ, ਇਹਦੇ ਕੋਲੋਂ ਦੋ ਹੈਂਡ ਗ੍ਰੇਨੇਡ ਬਰਾਮਦ ਹੋਏ ਸੀ। ਹਰਪ੍ਰੀਤ ਜਿਹੜਾ ਹੈਗਾ ਹੁਣ ਇਹਦਾ ਸਾਥੀ ਹੈ, ਇਹਦੇ ਕੋਲੋਂ ਵੀ ਫਰਦਰ ਅਸੀਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ। ਜਿਹੜੇ ਟਾਰਗੇਟਸ ਹੈ, ਉਹਨਾਂ ਟਾਰਗੇਟਸ ਬਾਰੇ ਅਸੀਂ ਪੁੱਛਗਿੱਛ ਇਹਨਾਂ ਤੋਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਕਰ ਰਹੇ ਹਾਂ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਦਿੱਤੇ ਗਏ ਸੀਗੇ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਸਾਂਝੇ ਕਰਾਂਗੇ।
ਸਰ, ਹਥਿਆਰਾਂ ਦਾ
ਮਾਣਯੋਗ ਡੀਜੀਪੀ ਸਾਹਿਬ ਨੇ, ਮਾਣਯੋਗ ਸਪੈਸ਼ਲ ਡੀਜੀ ਸਾਹਿਬ ਨੇ ਸਾਨੂੰ ਬਕਾਇਦਾ ਫੋਰਸ ਪ੍ਰੋਵਾਈਡ ਕੀਤੀ ਹੈ extra law and order duty ਲਈ, ਤਾਂ ਕਿ ਅਸੀਂ ਜਿਹੜਾ ਅਮਨ ਕਾਨੂੰਨ ਦੀ ਵਿਵਸਥਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇਗਾ। ਤੇ ਸਾਡੀ ਨਾਕਾਬੰਦੀ, ਸਾਡੀਆਂ ਪੈਟਰੋਲਿੰਗ ਪਾਰਟੀਆਂ ਡੇ ਤੇ ਨਾਈਟ ਦੋਨੋਂ ਟਾਈਮ ਸਰਗਰਮ ਨੇ, ਤੇ ਇਦਾਂ ਦਾ ਕੋਈ ਵੀ ਜਿਹੜਾ ਸ਼ੱਕੀ ਵਿਅਕਤੀ ਸਾਨੂੰ ਦਿਖਦਾ, ਉਹਦੀ ਬਹੁਤ ਹੀ ਸਖਤੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ। ਸਾਡੇ ਕਸਬਿਆਂ 'ਚ ਵੀ ਕਰ ਰਹੇ ਹਾਂ, ਸਾਡੇ ਹਾਈਵੇਜ਼ ਤੇ ਵੀ ਕਰ ਰਹੇ ਹਾਂ, ਜਿਹੜੇ ਸਾਡੇ ਟਾਊਨਸ ਨੇ ਉਹਨਾਂ 'ਚ ਵੀ ਕਰ ਰਹੇ ਹਾਂ।
ਸਰ, ਹੋਰ ਚੱਲ ਰਹੀ ਹੈ।
ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਵੀ ਸਾਥੀ ਨੇ ਟੋਟਲ, ਜਿਵੇਂ ਜਿੰਨੇ ਵੀ ਇਹਨਾਂ ਦੇ ਸਾਥੀ ਨੇ, ਪਿੰਡ ਦੇ ਜਿਹੜੇ ਬੰਦੇ ਟੱਚ 'ਚ ਨੇ, ਇਹਨਾਂ ਦੀ ਬੈਕਵਰਡ ਲਿੰਕੇਜ 'ਚ ਕਿਹੜੇ ਇਹਨਾਂ ਦੇ ਹੈਂਡਲਰ ਸੀ, ਉਹਨਾਂ ਹੈਂਡਲਰਸ ਦੇ ਹੋਰ ਕਿਹੜੇ-ਕਿਹੜੇ ਵਿਅਕਤੀ ਟੱਚ 'ਚ ਸੀਗੇ, ਅਸੀਂ ਪੂਰਾ ਦਾ ਪੂਰਾ ਨੈਟਵਰਕ ਇਹ ਪਰਦਾਫਾਸ਼ ਕਰਾਂਗੇ ਤੇ ਹੋਰ ਵੀ ਜਿਹੜੇ ਸਾਡੇ ਸਾਹਮਣੇ ਤੱਥ ਆਣਗੇ, ਅਸੀਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ।
ਸਰ, ਇਹ ਰਵਿੰਦਰ ਦੋ ਨੇ ਇਹਦੇ ਵਿੱਚ?
ਇੱਕ ਰਵਿੰਦਰ ਉਰਫ ਰਵੀ ਹੈ ਜੀ, ਦੂਜਾ ਹੈਗਾ ਹਰਪ੍ਰੀਤ ਏਲੀਅਸ ਹੈਪੀ ਏਲੀਅਸ ਮਿਲਖਾ।
ਇਹ ਡਿਸਟਰੋਏ ਕਰੋਗੇ ਸਰ ਹੁਣ ਜਾਂ
ਜੀ ਬਿਲਕੁਲ ਜੀ, ਜਿਹੜੀ ਸਾਡੀ ਬੰਬ ਡਿਸਪੋਜ਼ਲ ਸਕੁਆਡ ਹੈਗੀ ਆ, ਉਹਨੂੰ ਅਸੀਂ ਰਿਕੁਐਸਟ ਪਾ ਦਿੱਤੀ ਹੈ ਤੇ ਉਹ ਜਿਹੜੇ ਹੈਗੇ ਆ ਇਹਨੂੰ ਤਰਤੀਬ ਮੁਤਾਬਕ ਇਹਨੂੰ ਡਿਸਟਰੋਏ ਕੀਤਾ ਜਾਏ।
ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ ਸਰ ਇਹਨਾਂ ਦਾ ਕੋਈ?
ਇਹ ਸਾਰਾ ਜਿਹੜਾ ਅਸੀਂ ਤੱਥ ਹੈ ਸਾਰੇ ਖੰਗਾਲ ਰਹੇ ਹਾਂ ਤੇ ਜਿਹੜੇ ਜਿਹੜੇ ਵੀ ਸਾਡੇ ਸਾਹਮਣੇ ਖੁਲਾਸੇ ਹੋਈ ਜਾਣਗੇ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ।
ਸਰ, ਰਵਿੰਦਰ ਰਹਿੰਦਾ ਅੰਮ੍ਰਿਤਸਰ ਸੀ ਜਾਂ ਪੱਟੀ ਰਹਿੰਦਾ ਸੀਗਾ, ਗ੍ਰਿਫਤਾਰ ਕਿੱਥੋਂ ਕੀਤਾ?
ਇਹ ਸਦਰ ਪੱਟੀ ਦਾ ਰਹਿਣ ਵਾਲਾ ਹੈ ਜੀ। ਇੱਥੇ ਇਹ ਜਿਹੜਾ ਰਾਜਾਤਾਲ ਦੇ ਨੇੜੇ ਸਾਡੀ ਟੀਮ ਨੇ ਇਹਨੂੰ ਗ੍ਰਿਫਤਾਰ ਕੀਤਾ ਸੀ ਪਹਿਲੀ ਵਾਰ।
ਲੈ ਕੇ ਵੀ ਇੱਥੋਂ ਹੀ ਆਏ ਸੀਗੇ ਜਾਂ ਇਸ ਏਰੀਏ ਦੇ ਵਿੱਚੋਂ ਕਿਤੋਂ ਮਿਲੀ?
ਇਹ ਅਸੀਂ ਜਿਹੜੀ ਕੰਸਾਈਨਮੈਂਟ ਇਹਨਾਂ ਦੀ ਆਈ ਸੀ, ਐਗਜ਼ੈਕਟ ਜਿਹੜੇ ਹੈਗੇ ਆ ਉਹਨਾਂ ਤੋਂ ਮੈਮੋਜ਼ ਵੀ ਬਣਵਾਵਾਂਗੇ ਤੇ ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਤੇ ਵੀ ਲੈ ਕੇ ਜਾਵਾਂਗੇ, ਤੇ ਹਜੇ ਇਹਨਾਂ ਤੋਂ ਇਹ ਪੁੱਛਗਿੱਛ ਜਾਰੀ ਹੈ ਕਿੱਥੋਂ ਲੈ ਕੇ ਆਏ ਸੀ।
ਠੀਕ ਹੈ ਸਰ।
ਇੱਕ ਹੁਣ ਗੱਲ ਸਰ, ਹੁਣ ਰਿਮਾਂਡ ਦਾ ਖਤਮ ਹੋ ਗਿਆ ਜਾਂ ਫਿਰ ਚੱਲ ਰਿਹਾ ਜੀ?
ਗ੍ਰਨੇਡ ਦੀ ਫੋਟੋ ਨਹੀਂ ਹੋਣੀ?
ਨਹੀਂ ਜੀ, ਹਰਪ੍ਰੀਤ ਦਾ ਹੈਪੀ ਨੂੰ ਤਾਂ ਅਸੀਂ ਹੁਣੇ ਗ੍ਰਿਫਤਾਰ ਕੀਤਾ, ਇਹਦਾ ਰਿਮਾਂਡ ਅਸੀਂ ਅੱਜ ਲੈਣਾ ਤੇ ਫਰਦਰ ਫਿਰ ਤੁਹਾਨੂੰ ਦੱਸ ਦਾਂਗੇ ਕੀ ਨੈਕਸਟ।
ਗ੍ਰਨੇਡ ਦੀ ਫੋਟੋ ਤੇ ਸ਼ੇਅਰ।
ਖੁਲਾਸੇ।